ਐ ਗੁਰੂ ਕੇ ਪਿਆਰਿਓ, ਜਰਾ ਧਿਆਨ ਦੇਣਾ। ਅੱਜ ਕੱਲ੍ਹ ਨਾ ਬੜਾ ਇੱਕ ਟ੍ਰੈਂਡ ਹੈ, ਵਹਿਮਾਂ ਭਰਮਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਆ, ਖਾਸ ਕਰਕੇ ਮੇਰੀਆਂ ਭੈਣਾਂ। ਆ ਇੱਕ ਸ਼ਨੀ ਦੇਵ ਹੈ, ਉਹ ਤੋਂ ਬਹੁਤ ਡਰਦੇ ਹੋ। ਸ਼ਨੀ ਦੇਵ, ਇਹ ਸ਼ਨੀ ਦੇਵ ਪਤਾ ਕੌਣ ਹੈ? ਸ਼ਨੀ ਦੇਵ ਰਾਵਣ ਨੇ, ਉਹ ਟੈਲੀਵਿਜ਼ਨ ਦੇ ਉੱਤੇ ਤੁਸੀਂ ਰਮਾਇਣ ਦੇਖੀ ਹੋਵੇਗੀ, ਮਾਫ ਕਰਨਾ, ਵੇਦ ਤੁਸੀਂ ਪੜ੍ਹਨੇ ਨਹੀਂ, ਗ੍ਰੰਥ ਤੁਸੀਂ ਪੜ੍ਹਨੇ ਨਹੀਂ, ਚਲੋ ਖੈਰ ਟੈਲੀਵਿਜ਼ਨ ਦੇਖਿਆ ਹੋਵੇਗਾ। ਉਹਦੇ ਵਿੱਚ ਜਦੋਂ ਰਾਵਣ ਵਹਿੰਦਾ ਏ ਨਾ, ਤਾਂ ਉਹਦੇ ਚਰਨਾਂ ਵਿੱਚ ਇੱਕ ਨੀਲੇ ਕਾਲੇ ਰੰਗ ਦਾ ਬੰਦਾ ਉਹਦੇ ਥੱਲੇ ਲੇਟਿਆ ਹੋਇਆ, ਥੱਲੇ ਨੂੰ ਮੁੱਖ ਕਰਕੇ। ਉਹ ਕੌਣ ਹੈ ਭਾਈ? ਰਾਵਣ ਐਡਾ ਬੇਅੰਤ ਹੈ, ਉਹ ਜਿਹੜਾ ਲੇਟਣ ਵਾਲਾ ਬੰਦਾ ਹੈ ਉਹ ਸ਼ਨੀ ਦੇਵ ਹੈ। ਉਹ ਪਤਾ ਕਿਉਂ ਇਦਾਂ ਹੋਇਆ? ਕਿਸੇ ਨੇ ਕਹਿ ਦਿੱਤਾ ਰਾਵਣ, ਕਿਸੇ ਨੂੰ ਜਸ਼ ਤੋਂ ਅਪਜਸ਼ ਮਿਲ ਜਾਏ, ਜਿੱਤ ਹਾਰ ਵਿੱਚ ਬਦਲ ਜਾਏ, ਦੁੱਖ ਸੁੱਖ ਵਿੱਚ ਬਦਲ ਜਾਣ, ਇਹਦਾ ਕਾਰਨ ਹੀ ਸ਼ਨੀ ਹੈ। ਬਸ ਫੇਰ ਕੀ ਸੀ, ਰਾਵਣ ਨੇ ਸ਼ਨੀ ਨੂੰ ਫੜ ਲਿਆ, ਬੜਾ ਹੀ ਕੁੱਟਿਆ ਮਾਰਿਆ, ਬੜੇ ਤਸੀਹੇ ਦਿੱਤੇ, ਉਲਟਾ ਕਰਕੇ ਆਪਣੇ ਪੈਰਾਂ ਥੱਲੇ ਬੰਧਕ ਬਣਾ ਕੇ ਲੰਮਾ ਪਾ ਲਿਆ ਕਿ ਹੁਣ ਮੈਨੂੰ ਦੱਸ, ਤੂੰ ਮੈਨੂੰ ਸ਼ਨੀ ਦੇਵ ਸਤਾਏਗਾ ਤਾਂ ਨਹੀਂ? ਚਲੋ ਹੋਰ ਤੁਹਾਡਾ ਮੈਂ ਭੁਲੇਖਾ ਦੂਰ ਕਰ ਦਿਆਂ। ਇਹ ਸ਼ਨੀ ਦੇਵ ਭਲਾ ਕੌਣ ਹੈ? ਸ਼ਨੀ ਦੇਵ ਕਾਲੇ ਰੰਗ ਦਾ ਹੀ ਕਿਉਂ ਹੈ? ਇੱਕ ਨਾ ਬੜੇ ਬੜੇ ਲੰਮੇ ਅਰਸੇ, ਇਹ ਸਤਯੁਗ ਦੀ ਗੱਲ ਹੋਵੇਗੀ ਜਾਂ ਤ੍ਰੇਤੇ ਦੀ ਹੋਵੇਗੀ, ਇੱਕ ਰਿਸ਼ੀ ਹੋਇਆ ਦਧੀ ਰਿਸ਼ੀ, ਬਹੁਤ ਬੰਦਗੀ ਕਰਨ ਵਾਲਾ ਸੀ। ਕਹਿੰਦੇ ਸ਼ਨੀ ਉਹਦੇ ਤੋਂ ਗੁੱਸਾ ਹੋ ਗਿਆ, ਉਹਨੂੰ ਸ਼ਨੀ ਦਾ ਗ੍ਰਹਿ ਲੱਗ ਗਿਆ। ਇਹ ਵੇਦਾਂ ਦੀਆਂ ਗੱਲਾਂ ਨੇ, ਮਾਫ ਕਰਨਾ, ਮੈਂ ਤੁਹਾਡੇ ਨਾਲ ਇਹ ਸਾਂਝਾ ਕਰਦਾ ਹਾਂ ਕਿ ਕੁਝ ਵੀ ਕਰਨਾ ਔਖਾ ਨਹੀਂ ਹੁੰਦਾ, ਮੇਰਾ ਮੰਤਵ ਇੰਨਾ ਹੀ ਹੈ। ਕਹਿੰਦੇ ਸ਼ਨੀ ਦਾ ਪ੍ਰਕੋਪ ਲੱਗਿਆ, ਉਹ ਦਧੀ ਰਿਸ਼ੀ ਦੀ ਅਕਾਲ ਮ੍ਰਿਤੂ ਹੋ ਗਈ। ਉਹਦੀ ਘਰਵਾਲੀ ਸਤੀ ਹੋਣ ਲੱਗੀ ਤਾਂ ਉਹਦੇ ਪੇਟ ਵਿੱਚ ਬਾਲ ਸੀ, ਬੱਚਾ ਸੀ, ਉਹ ਸਤੀ ਹੋਣ ਤੋਂ ਰੁਕ ਗਈ। ਉਹ ਵੀ ਰਿਸ਼ੀ ਦੀ ਪਤਨੀ ਬੰਦਗੀ ਵਾਲੀ ਸੀ। ਉਹਨੇ ਸੋਚਿਆ, ਮਨਾ ਜੇ ਮੈਂ ਸਤੀ ਹੋਵਾਂਗੀ, ਆ ਮੇਰੇ ਪੇਟ ਵਿੱਚ ਇੱਕ ਬੱਚਾ ਜਿਹਦਾ ਕੋਈ ਕਸੂਰ ਨਹੀਂ, ਇਹ ਵੀ ਮੌਤ ਨੂੰ, ਅਕਾਲ ਮ੍ਰਿਤੂ ਨੂੰ ਪ੍ਰਾਪਤ ਹੋ ਜਾਵੇਗਾ। ਉਹਨੇ ਬੱਚੇ ਨੂੰ ਜਨਮ ਦਿੱਤਾ।
ਇੱਕ ਪੁਰਾਣ ਕਹਿੰਦਾ ਏ ਤਿੰਨ ਸਾਲ ਉਸ ਬੱਚੇ ਨੂੰ ਪਾਲਿਆ। ਫੇਰ ਉਸ ਦਧੀ ਰਿਸ਼ੀ ਦੀ ਪਤਨੀ ਨੇ ਚਿਖਾ ਚਿਣੀ, ਆਪਣੇ ਆਪ ਨੂੰ ਸਤੀ ਕਰ ਲਿਆ। ਉਸ ਬੱਚੇ ਨੂੰ ਪਿੱਪਲ ਦੀ ਕੋਟਰ ਵਿੱਚ ਰੱਖ ਕੇ ਆਪ ਸਤੀ ਹੋ ਗਈ। ਉਹ ਬੱਚਾ ਜਦੋਂ ਬੱਚੇ ਨੂੰ ਹੁਣ ਤਿੰਨ ਸਾਲ ਦਾ ਬੱਚਾ ਰੁੜਦਾ ਤੁਰਦਾ ਏ ਮੜਾ ਮੜਾ ਥੋੜਾ ਥੋੜਾ, ਜਦੋਂ ਉਹਨੂੰ ਭੁੱਖ ਲੱਗਦੀ ਏ, ਉਹ ਜੋ ਪੀਪਲਾਂ ਡਿੱਗਦੀਆਂ ਨੇ ਨਾ ਗੁੱਲਰ, ਪਿੱਪਲ ਦੇ ਫਲ ਨੇ, ਉਹ ਚੁੱਕ ਕੇ ਖਾ ਲੈਂਦਾ ਏ। ਸਮਾਂ ਬੀਤਦਾ ਗਿਆ, ਉਹਨੇ ਪਿੱਪਲ ਦੀ ਕੋਟਰ ਨੂੰ ਆਪਣਾ ਘਰ ਬਣਾ ਲਿਆ, ਵੱਡਾ ਹੋ ਗਿਆ। ਥੋੜਾ ਜਿਹਾ ਵੱਡਾ ਹੋਇਆ। ਕਹਿੰਦੇ ਇੱਕ ਦਿਨ ਉੱਥੋਂ ਨਾਰਦ ਜੀ ਲੰਘੇ। ਨਾਰਦ ਨੇ ਵੇਖਿਆ ਘਣਾ ਜੰਗਲ ਹੈ। ਔਖੇ ਨਾ ਹੋਣਾ, ਕਿਤੇ ਇਹ ਨਾ ਸੋਚਣਾ ਕਿ ਸ਼ਬਦ ਕੋਈ ਸੀ ਚੱਲ ਪਏ ਕਿੱਧਰ ਨੂੰ, ਨਾ ਨਾ, ਮੈਂ ਉੱਥੇ ਹੀ ਆਣਾ ਹੈ ਆਪਣੇ ਵਿਸ਼ੇ ਤੇ, ਕਿਉਂਕਿ ਸਾਖੀਆਂ ਦੇ ਨਾਲ ਸਾਨੂੰ ਤਸੱਲਾ ਹੋ ਜਾਂਦੀ ਹੈ। ਹੁਣ ਜੰਗਲ ਦੇ ਵਿੱਚੋਂ ਨਾਰਦ ਜੀ ਲੰਘੇ, ਜਦੋਂ ਵੇਖਿਆ ਇੱਕ ਬੱਚਾ ਹੈ ਇਕੱਲਾ। ਜਦੋਂ ਨਾਰਦ ਜੀ ਨੂੰ ਵੇਖਿਆ ਤਾਂ ਬੱਚੇ ਨੇ ਬੱਚੇ ਨੂੰ ਨਾਰਦ ਨੇ ਸਵਾਲ ਕੀਤਾ ਵੀ ਬੱਚੇ ਤੂੰ ਕੌਣ ਹੈ, ਕੌਣ ਤੇਰਾ ਨਾਮ, ਕੌਣ ਤੇਰੇ ਮਾਂ ਬਾਪ, ਕੌਣ ਤੇਰਾ ਕੁੱਲ, ਕੌਣ ਤੇਰਾ ਵਰਣ? ਉਹ ਕਹਿਣ ਲੱਗਾ ਮੈਨੂੰ ਕੁਝ ਨਹੀਂ ਪਤਾ, ਮੇਰੇ ਮਾਂ ਬਾਪ ਮਰ ਗਏ ਨੇ ਤੇ ਮੈਂ ਜਨਮ ਤੋਂ ਹੀ ਇਕੱਲਾ ਹਾਂ। ਕਹਿੰਦੇ ਫਿਰ ਉਹਨੇ ਦਿਵ ਦ੍ਰਿਸ਼ਟੀ ਨਾਲ ਵੇਖਿਆ, ਉਹਨੇ ਕਿਹਾ ਇਹ ਤਾਂ ਦਧੀ ਜੀ ਦਾ ਪੁੱਤਰ, ਮਹਾਨ ਤਪਸਵੀ ਦਾ ਪੁੱਤਰ ਹੈ। ਕਹਿੰਦੇ ਨਾਰਦ ਨੇ ਕਿਹਾ ਐ ਬੱਚੇ ਤੂੰ ਰੱਬ ਦੀ ਬੰਦਗੀ ਕਰਿਆ ਕਰ, ਬੰਦਗੀ ਕਰਨ ਨਾਲ ਤੇਰੇ ਦੁੱਖ ਦੂਰ ਹੋ ਜਾਣਗੇ। ਬੱਚੇ ਨੇ ਸਵਾਲ ਕੀਤਾ ਮੇਰਾ ਨਾਮ ਕੀ ਹੈ? ਤਦ ਨਾਰਦ ਜੀ ਨੇ ਉਹਦਾ ਨਾਮ ਪਿੱਪਲਾਦ ਰਿਸ਼ੀ ਰੱਖਿਆ। ਆ ਤੁਹਾਡਾ ਵਹਿਮ ਕੱਢਣ ਲੱਗਿਆ ਮੈਂ, ਤੁਸੀਂ ਸ਼ਨੀ ਦੇਵ ਤੋਂ ਬਹੁਤ ਡਰਦੇ ਘਬਰਾਉਂਦੇ ਹੋ ਨਾ, ਆ ਸੁਣਿਓ ਜਰਾ। ਉਸ ਬੱਚੇ ਦਾ ਨਾਮ ਪਿੱਪਲਾਦ ਰੱਖਿਆ, ਦਧੀ ਰਿਸ਼ੀ ਦਾ ਪੁੱਤਰ ਹੈ, ਯਾਦ ਰੱਖਣਾ। ਜਦੋਂ ਪਿੱਪਲਾਦ ਨਾਮ ਰੱਖਿਆ ਗਿਆ, ਕਹਿਣ ਲੱਗਿਆ ਤੁਸੀਂ ਰੱਬ? ਤਾਂ ਨਾਰਦ ਕਹਿਣ ਲੱਗੇ ਨਾ ਨਾ, ਮੈਂ ਰੱਬ ਨਹੀਂ ਹਾਂ, ਮੈਂ ਤਾਂ ਰੱਬ ਦਾ ਦੂਤ ਹਾਂ, ਰੱਬ ਦੀ ਬੰਦਗੀ ਕਰ। ਕਹਿੰਦੇ ਉਹਨੇ ਨਾਮ ਦਿੱਤਾ, ਉਹ ਨਾਮ ਜਪਣ ਲੱਗ ਪਿਆ। ਨਾਮ ਜਪਦਿਆਂ ਜਪਦਿਆਂ ਕਹਿੰਦੇ ਰੱਬ ਜੀ ਪ੍ਰਗਟ ਹੋ ਗਏ।
ਪਿਪਲਾਦ ਨੇ ਰੱਬ ਨੂੰ ਖੁਸ਼ ਕਰਕੇ ਰੱਬ ਤੋਂ ਵਰ ਮੰਗਿਆ, ਰੱਬ ਜੀ ਮੈਨੂੰ ਵਰ ਦਿਓ, ਮੈਂ ਜਿਹਨੂੰ ਆਪਣੀ ਨੇਤਰਾਂ ਨਾਲ ਵੇਖਾਂ ਉਹ ਸੜ ਕੇ ਸਵਾਹ ਹੋ ਜਾਏ। ਰੱਬ ਨੇ ਤਥਾਸਤੂ ਕਿਹਾ ਤੇ ਇੱਕ ਹੋਰ ਵਰ ਮੰਗਿਆ, ਜਿਹਦਾ ਮੈਂ ਅਪਮਾਨ ਕਰਾਂ, ਭਾਵ ਯਾਦ ਕਰਾਂ, ਉਹ ਮੇਰੇ ਸਨਮੁਖ ਪ੍ਰਗਟ ਹੋ ਜਾਏ। ਦੋ ਵਰ ਮੰਗੇ ਨੇ। ਭਗਵਾਨ ਜੀ ਅਲੋਪ ਹੋ ਗਏ। ਪਿਪਲਾਦ ਰਿਸ਼ੀ ਨੇ ਸਭ ਤੋਂ ਪਹਿਲਾਂ, ਕਿਉਂਕਿ ਨਾਰਦ ਨੂੰ ਪੁੱਛਿਆ ਸੀ ਨਾ ਮੇਰੇ ਮਾਪੇ ਕਿੱਥੇ ਨੇ, ਤਾਂ ਨਾਰਦ ਨੇ ਦੱਸਿਆ ਸੀ, ਬੱਚੇ ਸ਼ਨੀ ਤੇਰੇ ਮਾਪਿਆਂ ਨੂੰ ਲੱਗ ਗਿਆ ਸੀ, ਉਹਦੇ ਪ੍ਰਕੋਪ ਦੇ ਕਾਰਨ ਤੇਰੇ ਮਾਪੇ ਅਕਾਲ ਮ੍ਰਿਤੂ ਹੋ ਗਈ ਏ। ਹੁਣ ਉਹਦੇ ਕੋਲ ਤਾਕਤ ਆਈ ਏ, ਉਹਨੇ ਸਭ ਤੋਂ ਪਹਿਲਾਂ ਸ਼ਨੀ ਨੂੰ ਯਾਦ ਕੀਤਾ, ਸ਼ਨੀ ਸਨਮੁਖ ਪ੍ਰਗਟ ਹੋ ਗਿਆ। ਬਸ ਸ਼ਨੀ ਪ੍ਰਗਟ ਹੋਣ ਦੀ ਦੇਰ ਸੀ। ਪਿਪਲਾਦ ਨੇ ਦੂਜਾ ਵਰ ਸੀ ਕਿ ਮੈਂ ਇਹਨੂੰ ਵੇਖਾਂ ਉਹ ਸੜ ਜਾਏ। ਆਪਣੀਆਂ ਅੱਖਾਂ ਦੇ ਨਾਲ ਸ਼ਨੀ ਨੂੰ ਸਾੜਨਾ ਸ਼ੁਰੂ ਕਰ ਦਿੱਤਾ ਏ ਪਿਪਲਾਦ ਨੇ। ਹੁਣ ਸ਼ਨੀ ਤੜਫ ਰਿਹਾ ਏ, ਸੜ ਰਿਹਾ ਏ, ਜਲ ਰਿਹਾ ਏ ਤੇ ਨਾਲੇ ਗੁੱਸੇ ਨਾਲ ਦੇਖੋ ਸ਼ਨੀ ਲੰਗੜਾ ਕੇ ਚੱਲਦਾ ਏ, ਹੌਲੀ ਧੀਮੀ ਚਾਲ ਏ ਸ਼ਨੀ ਦੀ। ਉਹਨੇ ਇੱਕ ਲੱਤ ਤੇ ਲੱਤ ਮਾਰੀ, ਉਹਦੀ ਇੱਕ ਲੱਤ ਤੋੜ ਦਿੱਤੀ, ਲੰਗੜਾ ਕਰ ਦਿੱਤਾ। ਹੁਣ ਸ਼ਨੀ ਸੜ ਰਿਹਾ ਏ, ਭਿਅੰਕਰ ਉਹਦਾ ਰੂਪ ਹੋ ਗਿਆ ਏ, ਸੜ ਕੇ ਕਾਲਾ ਹੋ ਗਿਆ ਏ। ਤੁਸੀਂ ਵੇਖੋ ਸ਼ਨੀ ਜਿਹੜੇ ਮੰਗਦੇ ਫਿਰਦੇ ਨੇ ਨਾ, ਕਾਲੇ ਰੰਗ ਦਾ ਸ਼ਨੀ ਲੈ ਕੇ ਫਿਰਦੇ ਨੇ। ਸ਼ਨੀ ਕੁਝ ਨਹੀਂ, ਰੱਬ ਦਾ ਨਾਮ ਵੱਡਾ ਏ। ਇੱਕ ਛੋਟੇ ਜਿਹੇ ਬੱਚੇ ਨੇ, ਬਾਲਕ ਨੇ ਸ਼ਨੀ ਦੀ ਉਹ ਦੁਰਦਸ਼ਾ ਕੀਤੀ ਏ, ਉਹਦੀ ਇੱਕ ਲੱਤ ਤੋੜੀ ਤੇ ਉਹਨੂੰ ਸਾੜ ਰਿਹਾ ਏ। ਜਿੱਦਾਂ ਜਿੱਦਾਂ ਉਹਦੀ ਦ੍ਰਿਸ਼ਟੀ ਪੈ ਰਹੀ ਏ, ਉਹ ਸ਼ਨੀ ਸੜ ਰਿਹਾ ਏ। ਹੁਣ ਸ਼ਨੀ ਇੱਕ ਗ੍ਰਹਿ ਹੈ। ਕਹਿੰਦੇ ਭਗਵਾਨ ਜੀ ਪ੍ਰਗਟ ਹੋਏ, ਕਹਿਣ ਲੱਗੇ, ਐ ਪਿਪਲਾਦ, ਇਸ ਸ਼ਨੀ ਨੂੰ ਛੱਡ ਦੇ, ਮੈਂ ਤੇਰੇ ਅੱਗੇ ਬੇਨਤੀ ਕਰਦਾ ਹਾਂ। ਕਹਿੰਦੇ ਰੱਬ ਦੀ ਬੇਨਤੀ ਤੇ ਸ਼ਨੀ ਨੂੰ ਛੱਡ ਦਿੱਤਾ। ਦੇਖੋ ਇੱਕ ਛੋਟੇ ਜਿਹੇ ਬੱਚੇ ਨੇ ਆਪਣੀ ਆਪਣੀ ਜਥਾ ਸ਼ਕਤੀ ਨਾਲ, ਆਪਣੀ ਭਗਤੀ ਨਾਲ ਸ਼ਨੀ ਨੂੰ ਲੰਗੜਾ ਵੀ ਕੀਤਾ, ਸ਼ਨੀ ਨੂੰ ਸਾੜਿਆ ਵੀ ਹੈ। ਮਾਫ ਕਰਨਾ, ਤੁਸੀਂ ਤਾਂ ਗੁਰੂ ਰਵਿਦਾਸ ਦੇ ਸਿੱਖ ਹੋ, ਤੁਸੀਂ ਕਿਉਂ ਸ਼ਨੀ ਤੋਂ ਡਰਦੇ ਹੋ? ਤੁਹਾਨੂੰ ਸ਼ਨੀ ਕਿਉਂ ਸਤਾਏਗਾ? ਐਨੇ ਅਸੀਂ ਕਮਜ਼ੋਰ ਹਾਂ ਕਿ ਸ਼ਨੀ ਸਾਡੇ ਤੇ ਚੜ੍ਹ ਕੇ ਸਾਨੂੰ ਹਰਾ ਦੇਵੇਗਾ? ਨਹੀਂ ਬਈ। ਇੱਕ ਪਬਲਾਦ ਰਿਸ਼ੀ ਰੱਬ ਦੀ ਭਗਤੀ ਕਰਦਾ ਏ, ਸ਼ਨੀ ਨੂੰ ਸਾੜਦਾ ਏ, ਉਹਨੂੰ ਲੰਗੜਾ ਕਰਦਾ ਏ। ਐ ਗੁਰੂ ਰਵਿਦਾਸ ਦੇ ਸਿੱਖਾ, ਤੈਨੂੰ ਸ਼ਨੀ ਕਿਉਂ ਸਤਾਏਗਾ? ਤੂੰ ਕਿਉਂ ਵਹਿਮ ਕਰਦਾ ਏ? ਤੈਨੂੰ ਕੀ ਲੋੜ ਹੈ ਵਹਿਮ ਕਰਨ ਦੀ? ਤੂੰ ਬੰਦਗੀ ਕਰ, ਏਡੀ ਬੰਦਗੀ ਕਰ। ਫਿਰ ਉਹ ਰਾਵਣ ਨੇ ਬੰਦਗੀ ਕੀਤੀ।
ਸ਼ਨੀ ਨੂੰ ਆਪਣੇ ਕਦਮਾਂ ਵਿੱਚ ਮੂੰਹ ਦੇ ਭਾਰ ਲਟਾ ਰੱਖਿਆ ਈ, ਤੇ ਜਿਹਨੂੰ ਰਾਵਣ ਨੇ ਲਟਾਇਆ ਹੋਇਆ ਸੀ ਉਹਦੀ ਤੁਸੀਂ ਪੂਜਾ ਕਰਦੇ ਹੋ, ਉਹਦੇ ਕੋਲੋਂ ਡਰਦੇ ਹੋ। ਇਹ ਤਾਂ ਗੁਰੂ ਰਵਿਦਾਸ ਦੇ ਸਿੱਖਾਂ ਵਾਲੀ ਕੋਈ ਗੱਲ ਨਾ ਹੋਈ। ਹੱਥ ਜੋੜ ਕੇ ਬੇਨਤੀ ਹੈ, ਇਹ ਸਾਖੀ ਮੈਂ ਇਸ ਕਰਕੇ ਸਾਂਝੀ ਕੀਤੀ ਹੈ।